K R T News Network ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਹਾਂ ਜਤਿੰਦਰ ਸੋਢੀ। ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਿਛਲੇ ਦਿਨਾਂ ਤੋਂ ਸਕੂਲਾਂ ਦੇ ਵਿੱਚ ਛੁੱਟੀਆਂ ਪਾਈਆਂ ਹੋਈਆਂ ਸਨ, ਤਾਂ ਹੁਣ ਜਿਹੜਾ ਸਰਕਾਰ ਦੇ ਵੱਲੋਂ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਸਨ ਕਿ ਅੱਠ ਸਤੰਬਰ ਨੂੰ, ਯਾਨੀ ਕਿ ਸੋਮਵਾਰ ਨੂੰ ਅਧਿਆਪਕ ਹਾਜ਼ਰ ਰਹਿਣਗੇ, ਸਕੂਲ ਦਾ ਮੁਆਇਨਾ ਕਰਨਗੇ, ਸਕੂਲ ਦੀ ਸਾਫ਼ ਸਫਾਈ ਹੋਵੇਗੀ ਅਤੇ ਨੌਂ ਸਤੰਬਰ ਨੂੰ ਬੱਚੇ ਜਿਹੜੇ ਸਕੂਲ ਦੇ ਵਿੱਚ ਆ ਸਕਣਗੇ। ਇਸ ਟਾਈਮ ਪੀਐਮ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਅ, ਭੈਣੀ ਮੀਆਂ ਖਾਂ ਵਿਖੇ ਖੜੇ ਆ, ਜਿੱਥੇ ਕਿ ਸਕੂਲ ਦੇ ਜੇ ਗੱਲ ਕਰ ਲਈਏ ਤਾਂ ਸਾਫ਼ ਸਫਾਈ ਨੂੰ ਲੈ ਕੇ ਅ, ਦੇਖਿਆ ਗਿਆ ਤਾਂ ਕਾਫੀ ਹਾਲਾਤ ਜਿਹੜੇ ਬਹੁਤ ਵਧੀਆ ਅ, ਦਿਖਾਈ ਦੇ ਰਹੇ ਨੇ ਕਿ ਸਾਫ਼ ਸਫਾਈ ਅ, ਜਿਹੜੀ ਇੱਥੇ ਕੀਤੀ ਹੋਈ ਆ, ਤਾਂ ਬੱਚੇ ਜਿੱਥੇ ਕੱਲ ਸਕੂਲ ਦੇ ਵਿੱਚ ਪਹੁੰਚਣੇ ਨੇ, ਤਾਂ ਹੁਣ ਅ, ਜਿਹੜੇ ਇੱਥੇ ਇੱਕ ਹਰ ਪਾਸੇ ਦੇਖਿਆ ਜਾ ਰਿਹਾ ਕਿ ਸਾਫ਼ ਸਫਾਈ ਅ, ਕਰਵਾਉਂਦੇ ਨਜ਼ਰੀ ਆ ਰਹੇ ਨੇ ਇੱਥੇ ਦੇ ਅਧਿਆਪਕ ਨੇ ਜਿਹੜੇ। ਸਾਡੇ ਨਾਲ ਅਧਿਆਪਕ ਮਨਦੀਪ ਸਿੰਘ ਨੇ, ਗੱਲਬਾਤ ਕਰ ਲੈਂਦੇ ਆ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ K R T News Network.
ਸਤਿ ਸ਼੍ਰੀ ਅਕਾਲ ਜੀ, thank you sir.
ਅ, ਦੇਖਿਆ ਗਿਆ ਕਿ ਜਿਸ ਤਰ੍ਹਾਂ ਸਰਕਾਰ ਦੀਆਂ ਹਦਾਇਤਾਂ ਜਾਰੀ ਹੋਈਆਂ ਸਨ ਕਿ ਸਾਫ਼ ਸਫਾਈ ਕਰਾਈ ਜਾਏ, ਅੱਠ ਸਤੰਬਰ ਨੂੰ ਜਿਹੜੇ ਅਧਿਆਪਕ ਜਿਹੜੇ ਹਾਜ਼ਰ ਰਹਿਣਗੇ, ਅੱਜ ਸਾਰੇ ਹਾਜ਼ਰ ਵੀ ਨੇ ਤੇ ਸਾਫ਼ ਸਫਾਈ ਲਗਾਤਾਰ ਚੱਲ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਬੱਚੇ ਸਾਡੇ ਦੇਸ਼ ਦਾ ਭਵਿੱਖ ਨੇ। ਜਿੱਦਾਂ ਅਸੀਂ ਆਪਣੇ ਬੱਚਿਆਂ ਦੀ ਸੇਫਟੀ ਭਾਲਦੇ ਹਾਂ, ਉੱਦਾਂ ਹੀ ਅਸੀਂ ਸਾਰੇ ਅਧਿਆਪਕ, ਖਾਸ ਤੌਰ 'ਤੇ ਸਾਡੇ ਮਾਣਯੋਗ ਪ੍ਰਿੰਸੀਪਲ ਸਰਦਾਰ ਨਿਸ਼ਾਨ ਸਿੰਘ ਜੀ, ਉਹਨਾਂ ਵੱਲੋਂ ਸਿਰਫ ਅੱਜ ਦੇ ਦਿਨ ਹੀ ਨਹੀਂ, ਇਸ ਤੋਂ ਪਹਿਲੇ ਲਗਾਤਾਰ ਹੀ ਜਿੰਨੇ ਦਿਨ ਮੀਂਹ ਇੱਥੇ ਜ਼ਿਆਦਾ ਰਿਹਾ, ਪਾਣੀ ਇਕੱਠਾ ਹੋਣ ਦਾ ਖਤਰਾ ਰਿਹਾ, ਕਿਸੇ ਵੇਲੇ ਤੁਸੀਂ ਬੰਨ੍ਹ ਦਾ ਵੀ ਖਤਰਾ ਬਣਿਆ ਰਿਹਾ ਟੁੱਟਣ ਦਾ, ਉਹ ਦਰਮਿਆਨ ਸਮੇਂ ਦੇ ਵਿੱਚ ਵੀ ਸਰ ਹੁਣਾਂ ਨੇ ਕਿਤੇ ਨਾ ਕਿਤੇ ਆਪ ਆਉਂਦੇ ਰਹੇ ਜਾਂ ਕਿਸੇ ਅਧਿਆਪਕ ਦੀ ਡਿਊਟੀ ਲਗਾਉਂਦੇ ਰਹੇ। ਅਸੀਂ ਲਗਾਤਾਰ ਸਕੂਲ ਦੀ ਸਾਫ਼ ਸਫਾਈ, ਸਕੂਲ ਦਾ ਰਿਕਾਰਡ ਮੇਨਟੇਨ, ਸਕੂਲ ਦੇ ਜਿਹੜੇ ਬੂਟੇ ਜਿਹੜੇ ਪਾਣੀ ਤੋਂ ਬਾਹਰ ਨੇ ਉਹਨਾਂ ਦੀ ਦੇਖਭਾਲ ਲਗਾਤਾਰ ਹੀ ਕਰਦੇ ਰਹੇ। ਅਸੀਂ ਜੋ ਸਰਕਾਰ ਦੀਆਂ ਗਾਈਡਲਾਈਨਸ ਹੈ ਉਹਨਾਂ ਤੋਂ ਇਲਾਵਾ ਆਪਣਾ ਨੈਤਿਕ ਫਰਜ਼ ਸਮਝ ਕੇ ਵੀ ਇਹ ਕਰ ਰਹੇ ਹਾਂ ਅਤੇ ਬੱਚਿਆਂ ਨੂੰ ਇਸ਼ੋਰ ਕਰਦੇ ਹਾਂ ਕਿ ਮਾਂ ਪਿਓ ਆਪਣੇ ਬੱਚੇ ਜਿਹੜੇ ਇਹ ਛੁੱਟੀਆਂ ਤੋਂ ਬਾਅਦ ਵਿੱਚ ਭੇਜਣਗੇ, ਸਕੂਲ ਸਾਡਾ ਪੂਰੀ ਤਰੀਕੇ ਦੇ ਨਾਲ ਸੇਫ ਹੈ।
ਦੇਖਿਆ ਗਿਆ ਮਿਡ ਡੇ ਮੀਲ ਦੀ ਗੱਲ ਕਰ ਲਈਏ ਜਾਂ ਕਲਾਸਰੂਮ ਦੀ ਗੱਲ ਕਰ ਲਈਏ ਤਾਂ ਸਾਫ਼ ਸਫਾਈ ਬਹੁਤ ਵਧੀਆ ਤਰੀਕੇ ਨਾਲ ਹੋਈ ਹੈ ਸਾਰੇ ਪਾਸੇ, ਕਿ ਹੁਣ ਲੱਗਦਾ ਕਿ ਬੱਚਿਆਂ ਨੂੰ ਕਿਸੇ ਤਰ੍ਹਾਂ ਦਾ ਕੋਈ ਖਤਰਾ ਨਹੀਂ ਹੈ, ਪੂਰੀ ਤਰ੍ਹਾਂ ਸਾਫ਼ ਸਫਾਈ ਹੈ ਸਾਰੇ ਸਕੂਲ ਦੀ।
ਦੇਖੋ ਜੀ, ਇਹਦਾ ਕ੍ਰੈਡਿਟ ਵੀ ਜਿਹੜੇ ਸਾਡੇ ਸਫਾਈ ਕਰਮੀ ਹੈ ਉਹਨਾਂ ਨੂੰ ਵੀ ਜਾਂਦਾ ਹੈ, ਜਿਹੜੇ ਮਿਡ ਡੇ ਮੀਲ ਦੇ ਵਰਕਰ ਹੈ ਉਹਨਾਂ ਨੂੰ ਵੀ ਜਾਂਦਾ ਹੈ। ਸਾਡੇ ਸਾਰੇ ਅਧਿਆਪਕ, ਸਾਡੇ ਸੁਰਿੰਦਰ ਸਰ ਮੇਰੇ ਨਾਲ ਖੜ੍ਹੇ ਹੈ, ਇਹਨਾਂ ਦਾ ਬਹੁਤ ਯੋਗਦਾਨ ਹੈ, ਹੋਰ ਅਧਿਆਪਕਾਂ ਦਾ, ਸਾਰੇ ਹੀ ਅਧਿਆਪਕ। ਅਸੀਂ ਕਿਸੇ ਨੂੰ ਕਹਿ ਨਹੀਂ ਸਕਦੇ ਕਿ ਕਿਸੇ ਦਾ ਘੱਟ ਯੋਗਦਾਨ ਹੈ, ਕੋਈ ਕੈਮਰੇ ਦੇ ਅੱਗੇ ਆਵੇ ਭਾਵੇਂ ਨਾ, ਲੇਕਿਨ ਸਾਰਿਆਂ ਦਾ ਇਹਦੇ 'ਚ ਬਰਾਬਰ ਦਾ ਯੋਗਦਾਨ ਹੈ ਅਤੇ ਸਭ ਤੋਂ ਵੱਡਾ ਯੋਗਦਾਨ ਸਾਡੇ ਪ੍ਰਿੰਸੀਪਲ ਸਰ ਦਾ।
ਅੱਜ ਪ੍ਰੈਜ਼ੈਂਟ ਆ ਸਟਾਫ ਸਾਰਾ ਹੀ ਸਕੂਲ ਦੇ ਵਿੱਚ, ਜਿਵੇਂ ਹਦਾਇਤਾਂ ਜਾਰੀ ਹੋਈਆਂ ਸਨ?
ਸੌ ਪਰਸੈਂਟ, ਸੌ ਪਰਸੈਂਟ। ਕੁਛ ਜਿਹੜੇ ਟਰਾਂਸਫਰ ਵਗੈਰਾ ਹੋ ਰਹੇ ਆ, ਉਹਨਾਂ ਦਾ ਕੁਛ ਜਿਹੜਾ ਸਿਸਟਮ ਚੱਲ ਰਿਹਾ ਹੈਗਾ ਅਤੇ ਬਾਕੀ ਸਾਰਾ ਜਿਹੜਾ ਸਟਾਫ ਉਹ ਪ੍ਰੈਜ਼ੈਂਟ ਹੈ।
ਹੋਰ ਵੀ ਟੀਚਰ ਨੇ, ਸੁਰਿੰਦਰ ਸਿੰਘ ਸਾਡੇ ਨਾਲ ਗੱਲਬਾਤ ਕਰ ਲੈਂਦੇ। ਬਹੁਤ ਬਹੁਤ ਸਵਾਗਤ ਹੈ ਤੁਹਾਡਾ KRT news.
ਧੰਨਵਾਦ ਜੀ। KRT news ਦੇ ਸਾਰੇ ਸਰੋਤਿਆਂ ਨੂੰ ਜਿਹੜਾ ਮੇਰੇ ਵੱਲੋਂ ਜਿਹੜਾ ਹੈ ਧੰਨਵਾਦ ਹੈ। KRT ਨਿਊਜ਼ ਦੀ ਜਿਹੜੀ ਟੀਮ ਸਾਡੇ ਕੋਲ ਪਹੁੰਚੀ, ਉਹਨਾਂ ਦਾ ਵੀ ਧੰਨਵਾਦ ਹੈ। ਤੁਸੀਂ ਸਾਨੂੰ ਕਵਰ ਕਰਨ ਆਏ ਹੋ। ਸਾਡੇ ਇਲਾਕੇ ਦੇ ਵਿੱਚ ਹੜ੍ਹ ਦਾ ਖਤਰਾ ਤਾਂ ਜ਼ਰੂਰ ਬਣਿਆ ਹੋਇਆ ਸੀ, ਪਰ ਇਹ ਆ ਕਿ ਸਾਡੇ ਬਚਾਅ ਰਿਹਾ। ਪਰ ਫਿਰ ਵੀ ਜਿਹੜਾ ਹੈ ਸਰਕਾਰੀ ਹਦਾਇਤਾਂ ਅਨੁਸਾਰ ਜਾਂ ਐਜ ਏ ਟੀਚਰ ਜੋ ਸਾਨੂੰ ਲੱਗਦਾ ਸੀ ਕਿ ਬੱਚਿਆਂ ਵਾਸਤੇ ਨੋਰਮਸ ਪੂਰੇ ਕਰਨੇ ਚਾਹੀਦੇ ਆ, ਉਹ ਅਸੀਂ ਪੂਰੇ ਕਰਨ ਦੀ ਕੋਸ਼ਿਸ਼ ਕਰਦੇ ਰਹੇ ਹਾਂ ਟਾਈਮ ਟਾਈਮ 'ਤੇ ਵੀ। ਅਸੀਂ ਅੱਜ ਵੀ ਸਵੇਰ ਤੋਂ ਸਾਡੀ ਟੀਮ ਲੱਗੀ ਹੋਈ ਆ ਸਕੂਲ ਦਾ, ਲਗਭਗ ਅਸੀਂ ਹਰ ਕਮਰੇ ਦੀ ਸਫਾਈ ਵੀ ਕਰਵਾਈ ਆ ਅਤੇ ਹੋਰ ਵੀ ਜਿਹੜੇ ਪੱਖ ਦੇਖਣ ਵਾਲੇ ਸੀ ਉਹ ਸਾਰੇ ਦੇਖੇ ਆ। ਬਿਲਡਿੰਗ ਸਾਡੀ ਸੇਫ ਆ ਅਤੇ ਅਸੀਂ ਇਹ ਹੁਣ ਪੇਰੈਂਟਸ ਅਗਾੜੀ ਰਿਕੁਐਸਟ ਕਰਦੇ ਹਾਂ ਕਿ ਕੱਲ੍ਹ ਨੂੰ ਬੱਚਿਆਂ ਨੂੰ ਪੂਰੇ ਜਿਹੜੀ ਹੈ ਪਰਸੈਂਟੇਜ ਦੇ ਵਿੱਚ ਭੇਜਣ, ਤਾਂ ਕਿ ਉਹਨਾਂ ਬੱਚਿਆਂ ਦਾ ਜਿਹੜਾ ਹੈ ਭਵਿੱਖ ਜਿਹੜਾ ਸੁਧਰ ਸਕੇ, ਤਾਂ ਕਿ ਉਹਨਾਂ ਦੀ ਪੜ੍ਹਾਈ ਜਿਹੜੀ ਆ, ਜਿਹੜੀ ਭੰਨੀ ਭੱਜ ਗਈ ਵਿੱਚ ਸੱਤ ਅੱਠ ਦਿਨ ਨੁਕਸਾਨ ਹੋਇਆ, ਉਹਨੂੰ ਅਸੀਂ ਪੂਰਨ ਕਰ ਸਕੀਏ। ਉਹਨਾਂ ਦੇ ਪੇਪਰ ਵੀ ਆ ਗਏ ਨੇ, ਉਹਦੀ ਤਿਆਰੀ ਕਰਵਾ ਸਕੀਏ। ਅਤੇ ਤੁਹਾਡਾ ਇੱਥੇ ਆਉਣ 'ਤੇ ਧੰਨਵਾਦ ਹੈ ਸਰ ਇੱਕ ਵਾਰੀ ਫਿਰ।
ਸਾਡਾ ਮਕਸਦ ਸੀ ਅੱਜ ਸਾਡੀ ਟੀਮ ਦਾ ਕਿ ਜੋ ਸਰਕਾਰ ਦੇ ਵੱਲੋਂ ਹਦਾਇਤਾਂ ਜਾਰੀ ਹੋਈਆਂ ਨੇ, ਕੀ ਅਧਿਆਪਕ ਪ੍ਰੈਜ਼ੈਂਟ ਨੇ, ਕੀ ਸਕੂਲਾਂ ਦੇ ਵਿੱਚ ਸਫਾਈ ਹੋ ਰਹੀ ਆ। ਲੇਕਿਨ ਇੱਥੇ ਦੇਖਿਆ ਆ ਕੇ ਜਦੋਂ ਤਾਂ ਬਹੁਤ ਜ਼ਿਆਦਾ ਸਾਫ਼ ਸਫਾਈ ਆ, ਤਾਂ ਜਾਰੀ ਵੀ ਆ ਸਾਫ਼ ਸਫਾਈ, ਤਾਂ ਕਿਸੇ ਤਰ੍ਹਾਂ ਦੇ ਕੋਈ ਹਾਲਾਤ ਉਹੋ ਜਿਹੇ ਨਹੀਂ ਦਿਖਾਈ ਦਿੱਤੇ। ਕਿਵੇਂ ਦੇਖਦੇ ਹੋ, ਮਿਹਨਤ ਬਹੁਤ ਆ, ਟੀਚਰਾਂ ਦੀ ਵੀ ਹੁੰਦੀ, ਸਫਾਈ ਕਰਮੀਆਂ ਦੀ ਵੀ ਹੁੰਦੀ?
ਦੇਖੋ ਜੀ, ਸਾਡੀ ਟੀਮ ਸ਼ੁਰੂ ਤੋਂ ਹੀ ਬਹੁਤ ਵਧੀਆ ਰਹੀ ਆ। ਸਾਡੇ ਪ੍ਰਿੰਸੀਪਲ ਸਰ ਸਰਦਾਰ ਨਿਸ਼ਾਨ ਸਿੰਘ ਜਿਹੜੇ ਆ ਬਹੁਤ ਮਿਹਨਤੀ ਨੇ ਔਰ ਸਫਾਈ ਪੱਖੋਂ ਤਾਂ ਉਹ ਇੰਨਾ ਕੁ ਜ਼ਿਆਦਾ ਜਾਗਰੂਕ ਨੇ ਕਿ ਉਹ ਆਪ ਜਾਂਦੇ ਜਾਂਦੇ ਵੀ ਕਿਤੇ ਉਹਨਾਂ ਨੂੰ ਲੱਗਦਾ ਨਾ ਕਿ ਇਹ ਚੀਜ਼ ਜਿਹੜੀ ਆ ਮਤਲਬ ਗੰਦਗੀ ਇੱਥੇ ਹੈਗੀ ਜਾਂ ਕੋਈ ਕਾਗਜ਼ ਪਿਆ ਹੋਇਆ, ਉਹ ਖੁਦ ਚੁੱਕ ਕੇ ਵੀ ਸਾਈਡ 'ਤੇ ਕਰਨ ਤੋਂ ਜਾਂ ਡਸਟਬਿਨ 'ਚ ਪਾਉਣ ਤੋਂ ਝਿਜਕ ਨਹੀਂ ਕਰਦੇ। ਇਸੇ ਤਰ੍ਹਾਂ ਸਾਡੀ ਜਿਹੜੀ ਟੀਮ ਆ ਉਹ ਵੀ ਪੂਰੀ ਜਿਹੜਾ ਹੈ ਆਪਸ ਵਿੱਚ ਮਿਲ ਜੁਲ ਕੇ ਤਾਲਮੇਲ ਦੇ ਨਾਲ ਅਸੀਂ ਬੱਚਿਆਂ ਦੀ ਬਿਹਤਰੀ ਵਾਸਤੇ ਜੋ ਵੀ ਕੰਮ ਹੁੰਦਾ, ਭਾਵੇਂ ਸਕੂਲ ਦੀ ਬਿਲਡਿੰਗ ਹੋਵੇ, ਭਾਵੇਂ ਬੱਚਿਆਂ ਦੀ ਪੜ੍ਹਾਈ ਹੋਵੇ ਜਾਂ ਕੋਈ ਹੋਰ ਵੀ ਸਕੂਲ ਨਾਲ ਸੰਬੰਧਿਤ ਜਿਹੜਾ ਕੰਮ ਆ, ਅਸੀਂ ਕਦੇ ਵੀ ਪਿੱਛੇ ਨਹੀਂ ਹਟੇ। ਤੁਸੀਂ ਸਾਡੀ ਬਿਲਡਿੰਗ ਦੇਖ ਸਕਦੇ ਹੋ, ਕਿਤੇ ਲੱਗੇ ਸਕੂਲ ਦੇ ਵਿੱਚ ਸਾਡੇ ਕੋਲ ਕਿਤੇ ਆਏ ਹੋ, ਸਾਡੇ ਬੱਚਿਆਂ ਨਾਲ ਗੱਲ ਕਰਕੇ ਦੇਖਿਓ, ਸਾਡੇ ਬੱਚਿਆਂ ਦਾ ਲੈਵਲ ਦੇਖਿਓ। ਮੈਨੂੰ ਲੱਗਦਾ ਕਿ ਸਾਡਾ ਜਿਹੜਾ ਬੱਚਿਆਂ ਦਾ ਲੈਵਲ ਆ ਆਲੇ ਦੁਆਲੇ ਦੇ ਲਗਭਗ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਵਧੀਆ ਹੈਗਾ। ਅਤੇ ਸਾਡੀ ਟੀਮ ਸਾਰੀ ਦੀ ਮਿਹਨਤ ਆ, ਉਹਦੇ ਵਿੱਚ ਭਾਵੇਂ ਟੀਚਿੰਗ ਸਟਾਫ ਆ, ਨੋਨ ਟੀਚਿੰਗ ਸਟਾਫ ਆ ਜਾਂ ਸਾਡੇ ਪ੍ਰਿੰਸੀਪਲ ਸਰ ਨੇ, ਸਾਡੇ ਬੱਚੇ ਵੀ ਬਹੁਤ ਸਿੰਸੀਅਰ ਨੇ ਜੀ। ਅਤੇ ਸਾਰਿਆਂ ਦੀ ਜਿਹੜੀ ਹੈ ਮਿਹਨਤ, ਉਹਦੇ ਕਰਕੇ ਹੀ ਅਸੀਂ ਇਹ ਸਾਰਾ ਕੁਝ ਕਰਨ ਦੇ ਯੋਗ ਹੈਗੇ ਹਾਂ ਜੀ।
ਬਹੁਤ ਬਹੁਤ ਧੰਨਵਾਦ। ਸੋ ਜਿਵੇਂ ਕਿ ਗੱਲਬਾਤ ਦੌਰਾਨ ਦੱਸਿਆ ਕਿ ਜੋ ਸਰਕਾਰ ਦੇ ਵੱਲੋਂ ਗਾਈਡਲਾਈਨਾਂ ਜਾਰੀ ਕੀਤੀਆਂ ਗਈਆਂ ਸਨ, ਉਹਨਾਂ ਨੂੰ ਪੂਰਨ ਕਰਦੇ ਹੋਏ ਅੱਜ ਸਟਾਫ ਜਿੱਥੇ ਪ੍ਰੈਜ਼ੈਂਟ ਆ ਉੱਥੇ ਸਾਫ਼ ਸਫਾਈ ਕਰਾਈ ਜਾ ਰਹੀ ਹੈ। ਇਹ ਵੀ ਦੱਸਿਆ ਕਿ ਪਿਛਲੇ ਦਿਨਾਂ ਤੋਂ ਹੀ ਸਕੂਲ ਦੀ ਬਿਲਡਿੰਗ ਦੇ ਵਿੱਚ ਧਿਆਨ ਰੱਖਿਆ ਜਾ ਰਿਹਾ ਸੀ। ਦੱਸਿਆ ਜਾ ਰਿਹਾ ਪ੍ਰਿੰਸੀਪਲ ਨੇ ਜਿਹੜੇ ਸਰਦਾਰ ਨਿਸ਼ਾਨ ਸਿੰਘ, ਉਹਨਾਂ ਦਾ ਸਦਾ ਸਫਾਈ ਦੇ ਵੱਲ ਧਿਆਨ ਰਹਿੰਦਾ। ਤਾਂ ਇੱਥੇ ਕਲਾਸਰੂਮ ਦੀ ਜੇ ਗੱਲ ਕਰ ਲਈਏ ਜਾਂ ਇੱਥੇ ਹਰ ਪਾਸੇ ਦੇਖਿਆ ਗਿਆ ਕਿ ਸਾਫ਼ ਸਫਾਈ ਜਿਹੜੀ ਬਹੁਤ ਵਧੀਆ ਤਰੀਕੇ ਨਾਲ ਕੀਤੀ ਹੋਈ ਆ। ਬੱਚਿਆਂ ਨੂੰ ਵੀ ਰਿਕੁਐਸਟ ਤੇ ਮਾਪਿਆਂ ਨੂੰ ਰਿਕੁਐਸਟ ਕਰਦੇ ਨਜ਼ਰੀ ਆਏ ਨੇ ਤਾਂ ਜੋ ਬੱਚਿਆਂ ਨੂੰ ਕੱਲ੍ਹ ਤੋਂ ਸਕੂਲ ਭੇਜਿਆ ਜਾ ਸਕੇ। ਤਾਂ ਐਗਜ਼ਾਮ ਵੀ ਜਿਹੜੇ ਆਉਣ ਵਾਲੇ ਨੇ, ਤਾਂ ਸਕੂਲ ਦੇ ਜਿਹੜੇ ਪ੍ਰਿੰਸੀਪਲ ਨੇ ਸਰਦਾਰ ਨਿਸ਼ਾਨ ਸਿੰਘ, ਉਹਨਾਂ ਨੇ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ ਇਸ ਸੰਬੰਧ ਵਿੱਚ।
ਮੈਂ Nishan Singh, Principal, P M Shri Government Senior Secondary School, Smart School, Bhaini Mian Khan. ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਜਿਵੇਂ ਕਿ ਪਿਛਲੇ ਲਗਭਗ ਬਾਰਾਂ ਤੇਰਾਂ ਦਿਨਾਂ ਤੋਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ ਹੋਣ ਕਰਕੇ ਹੜ੍ਹਾਂ ਦੀ ਜਿਹੜੀ ਸਥਿਤੀ ਜਿਹੜੀ ਉਹ ਬਣੀ ਹੋਈ ਹੈ, ਪਰੰਤੂ ਇਸ ਇਲਾਕੇ ਦੇ ਵਿੱਚ ਕਾਫੀ ਹੱਦ ਤੱਕ ਜਿਹੜੇ ਜਿਹੜੇ ਹਾਲਾਤ ਹੈ ਉਹ ਬਹੁਤ ਵਧੀਆ ਹੈ ਅਤੇ ਇਸ ਇਲਾਕੇ ਦੇ ਵਿੱਚ ਜ਼ਿਆਦਾ ਵੈਸੇ ਜਿਹੜਾ ਵਾ ਉਹ ਹੜ੍ਹ ਦਾ ਜਿਹੜਾ ਪ੍ਰਭਾਵ ਨਹੀਂ ਹੋਇਆ। ਇਸ ਤੋਂ ਇਲਾਵਾ ਜਿਹੜੀਆਂ ਡਿਪਾਰਟਮੈਂਟ ਦੀਆਂ ਸਾਨੂੰ ਹਦਾਇਤਾਂ ਸੀਗੀਆਂ, ਉਹਦੇ ਮੁਤਾਬਕ ਜਦੋਂ ਸਕੂਲ ਖੁੱਲ੍ਹੇ ਹੈ, ਸਕੂਲ ਖੁੱਲ੍ਹਣ ਤੋਂ ਪਹਿਲਾਂ ਦੋ ਚਾਰ ਦਿਨ ਪਹਿਲਾਂ ਜਿਹੜਾ ਵਾ ਉਹ ਮੇਰੇ ਸਟਾਫ ਨੇ ਅਤੇ ਸਫਾਈ ਕਰਮਚਾਰੀਆਂ ਨੇ ਬਕਾਇਦਾ ਸਕੂਲ ਦੀ ਜਿਹੜੀ ਆ ਉਹ ਸਫਾਈ ਪ੍ਰੋਪਰ ਢੰਗ ਨਾਲ ਜਿਹੜੀ ਉਹ ਕਰਵਾ ਲਈ ਸੀਗੀ ਔਰ ਹਰੇਕ ਕਮਰਾ ਜਿਹੜਾ ਵਾ, ਜਿਹੜੇ ਜਿੰਨੇ ਵੀ ਕਲਾਸਰੂਮ ਹੈ, ਸਾਰੇ ਪ੍ਰੋਪਰਲੀ ਜਿਹੜੇ ਆ ਉਹ ਚੈੱਕਅਪ ਕਰ ਲਏ ਗਏ। ਬੱਚਿਆਂ ਦੀ ਸੁਰੱਖਿਆ ਦੇ ਮੱਦੇਨਜ਼ਰ ਹਰੇਕ ਚੀਜ਼ ਨੂੰ ਚੰਗੀ ਤਰ੍ਹਾਂ ਜਿਹੜਾ ਵਾ ਉਹ ਦੇਖ ਲਿਆ ਗਿਆ ਔਰ ਇਸ ਕਰਕੇ ਮੈਂ ਮਤਲਬ ਇਲਾਕੇ ਦੇ ਲੋਕਾਂ ਨੂੰ ਕਹਾਂਗਾ ਕਿ ਆਪਣੇ ਬੱਚੇ ਜਿਹੜੇ ਆ ਉਹ ਬਿਲਕੁਲ ਸਕੂਲ ਭੇਜੋ। ਬਿਲਕੁਲ ਜਿਹੜਾ ਵਾ ਉਹ ਸਕੂਲ ਸੇਫ ਹੈ, ਪੂਰੀ ਬਿਲਡਿੰਗ ਹੀ ਸੇਫ ਹੈ, ਕਿਸੇ ਤਰ੍ਹਾਂ ਦਾ ਕੋਈ ਖਤਰਾ ਜਿਹੜਾ ਉਹ ਬੱਚਿਆਂ ਨੂੰ ਨਹੀਂ ਹੈ।
ਅਧਿਆਪਕਾਂ ਦੇ ਨਾਲ ਗੱਲਬਾਤ ਹੋਈ ਹੈ, ਕਹਿੰਦੇ ਸਫਾਈ ਦੇ ਵੱਲ ਖਾਸ ਧਿਆਨ ਦਿੱਤਾ ਜਾਂਦਾ ਤੁਹਾਡੇ ਵੱਲੋਂ।
ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ, ਇਹਦੇ ਵਿੱਚ ਮੇਰੇ ਅਧਿਆਪਕ ਸਾਥੀਆਂ ਦਾ ਪੂਰਾ ਯੋਗਦਾਨ ਹੈ ਜੀ। ਮੈਂ ਇੱਕ ਵਾਰੀ ਵੀ ਕਹਾਂ ਤੇ ਲੋਕਲ ਜਿੰਨਾ ਵੀ ਸਟਾਫ ਹੈ ਉਹ ਸਮੇਂ-ਸਮੇਂ 'ਤੇ ਇਸ ਸੰਸਥਾ ਵਿੱਚ ਆਉਂਦਾ ਰਿਹਾ ਔਰ ਸਫਾਈ ਕਰਮਚਾਰੀ ਦੇ ਨਾਲ ਨਾਲ ਉਹਨਾਂ ਦਾ ਵੀ ਪੂਰਾ ਯੋਗਦਾਨ ਹੈ ਇਸ ਸਕੂਲ ਨੂੰ ਸਾਫ਼ ਸੁਥਰਾ ਬਣਾਉਣ ਦੇ ਵਿੱਚ।
ਲਾਸਟ ਸਵਾਲ, ਕੀ ਸੁਨੇਹਾ ਤੁਹਾਡਾ ਬੱਚਿਆਂ ਨੂੰ ਤੇ ਉਹਨਾਂ ਦੇ ਪੇਰੈਂਟਸ ਨੂੰ?
ਮੈਂ ਜੀ ਇਹੀ ਕਹਾਂਗਾ ਜੀ ਉਹਨਾਂ ਦੇ ਪੇਰੈਂਟਸ ਨੂੰ, ਪੇਰੈਂ ਬੱਚਿਆਂ ਦੇ ਪੇਰੈਂਟਸ ਨੂੰ ਕਿ ਆਪਣੇ ਬੱਚੇ ਜਿਹੜੇ ਆ ਉਹ ਸਕੂਲ ਭੇਜੋ, ਕਿਸੇ ਤਰ੍ਹਾਂ ਦਾ ਕੋਈ ਖਤਰਾ ਨਹੀਂ ਹੈ ਔਰ ਕਲਾਸਾਂ ਜਿਹੜੀਆਂ ਉਹ ਬਿਲਕੁਲ ਪ੍ਰੋਪਰ ਸਹੀ ਢੰਗ ਨਾਲ ਜੋ ਸਾਨੂੰ ਡਿਪਾਰਟਮੈਂਟ ਦੀਆਂ ਇੰਸਟਰਕਸ਼ਨ ਉਹ ਤੋਂ ਲੱਗ ਰਹੀਆਂ ਜੀ।
ਸੋ ਇਹ ਸਨ ਸਕੂਲ ਦੇ ਪ੍ਰਿੰਸੀਪਲ ਸਰਦਾਰ ਨਿਸ਼ਾਨ ਸਿੰਘ, ਜਿਨ੍ਹਾਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਸਾਫ਼ ਸਫਾਈ ਪੂਰਨ ਤੌਰ ਤੇ ਕਰਵਾ ਚੁੱਕੇ ਹਾਂ ਅਤੇ ਸਕੂਲ ਦੇ ਹਾਲਾਤ ਬਹੁਤ ਵਧੀਆ ਨੇ, ਬਿਲਡਿੰਗ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਉਹ ਨੁਕਸਾਨ ਨਹੀਂ ਹੋਇਆ ਤੇ ਉੱਥੇ ਹੀ ਬੱਚਿਆਂ ਤੇ ਅ, ਬੱਚਿਆਂ ਦੇ ਮਾਪਿਆਂ ਨੂੰ ਕਿਹਾ ਕਿ ਬੱਚਿਆਂ ਨੂੰ ਸਕੂਲ ਭੇਜਿਆ ਜਾ ਸਕੇ ਤਾਂ ਜੋ ਅੱਗੇ ਪੜ੍ਹਾਈ ਜਾਰੀ ਰਹਿ ਸਕੇ। ਹੁਣ ਤੱਕ ਦੇ ਲਈ ਇੰਨਾ ਹੀ। ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਣੇ ਸਹਿਯੋਗੀ ਕਮਲਜੀਤ ਦੇ ਨਾਲ ਮੈਂ ਜਤਿੰਦਰ ਸੋਢੀ, K R T News Network, Bhaini Mian Khan, Gurdaspur.